ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪੜ੍ਹਾਂਗੇ ਵਿਆਕਰਨ। ਹੁਣ ਅਸੀਂ ਕੋਈ ਵੀ ਵਿਆਕਰਨ ਦਾ ਕੋਈ ਵੀ ਟੌਪਿਕ ਕਰਨਾ ਆ, ਨਾਮ, ਪੜਨਾਂਵ ਜਾਂ ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ, ਉਹ ਤੋਂ ਪਹਿਲਾਂ ਸਾਨੂੰ ਪਤਾ ਹੋਣਾ ਚਾਹੀਦਾ ਕਿ ਵਿਆਕਰਨ ਕੀ ਹੁੰਦੀ ਆ, ਵਿਆਕਰਨ ਦਾ ਕੀ ਮਤਲਬ ਆ, ਇਹਦਾ ਕੀ ਕੰਮ ਆ ਆਪਣੀ ਭਾਸ਼ਾ ਦੇ ਵਿੱਚ। ਅਤੇ ਉਹ ਤੋਂ ਉਹ ਤੋਂ ਬਾਅਦ ਫਿਰ ਅਸੀਂ ਜਿਹੜਾ ਆ ਬਾਕੀ ਅਸੀਂ ਜਿਹੜੇ ਹੋ ਗਏ ਬਾਕੀ ਜਿਹੜੇ ਸ਼ ਰੂਪ ਹੈਗੇ ਆ, ਉਹਨਾਂ ਦੇ ਬਾਰੇ ਅਸੀਂ ਸਮਝ ਸਕਦੇ ਹਾਂ ਕਿ ਇਹ ਕੀ ਚੀਜ਼ ਆ ਅਤੇ ਕਿਹਦੇ ਲਈ ਵਰਤੇ ਜਾਂਦੇ ਆ। ਹੁਣ ਅਸੀਂ ਦੇਖਦੇ ਹਾਂ ਕਿ ਵਿਆਕਰਨ ਕੀ ਹੁੰਦੀ ਆ। ਵਿਆਕਰਨ ਕਹਿੰਦਾ ਉਹ ਨਿਯਮ ਆ ਜੋ ਕਿਸੇ ਭਾਸ਼ਾ ਨੂੰ ਸ਼ੁੱਧ ਅਤੇ ਸਹੀ ਲਿਖਣ ਲਈ ਵਰਤੇ ਜਾਂਦੇ ਆ। ਠੀਕ ਆ। ਜਿੱਦਾਂ ਹੁਣ ਭਾਸ਼ਾ ਵਿਗਿਆਨੀ ਆ, ਉਹਨਾਂ ਨੇ ਕੋਈ ਵੀ ਭਾਸ਼ਾ ਜਿਹੜੀ ਆ ਉਹਨੂੰ ਜਿਹੜਾ ਸਹੀ ਅਤੇ ਸ਼ੁੱਧ ਰੂਪ ਜਿਹੜਾ ਆ ਬਣਾ ਲਿਖਣ ਲਈ ਉਹਨਾਂ ਨੇ ਕੁਛ ਉਹਦੇ ਨਿਯਮ ਬਣਾ ਦਿੱਤੇ ਅਤੇ ਉਹ ਨਿਯਮ ਜਿਹੜੇ ਆ ਉਹ ਜਿਹੜੇ ਕੀ ਕਰਦੇ ਆ, ਭਾਸ਼ਾ ਨੂੰ ਸਹੀ ਅਤੇ ਸ਼ੁੱਧ ਲਿਖਣ ਦੇ ਵਿੱਚ ਸਾਡੀ ਮਦਦ ਕਰਦੇ ਆ। ਕਹਿੰਦੇ ਹਰ ਭਾਸ਼ਾ ਦਾ ਜਿਹੜਾ ਆਪਣਾ ਕੋਈ ਨਾ ਕੋਈ ਵਿਆਕਰਨ ਹੁੰਦਾ ਆ, ਜਿਸ ਨੂੰ ਕਿਸੇ ਦੂਜੀ ਭਾਸ਼ਾ ਉੱਤੇ ਪੂਰੀ ਤਰ੍ਹਾਂ ਲਾਗੂ ਨਹੀਂ ਕੀਤਾ ਜਾ ਸਕਦਾ। ਹੁਣ ਜਿੱਦਾਂ ਹਿੰਦੀ ਆ, ਹਿੰਦੀ ਦਾ ਆਪਣਾ ਵਿਆਕਰਨ ਆ, ਇੰਗਲਿਸ਼ ਦਾ ਆਪਣਾ ਹੈਗਾ ਆ, ਪੰਜਾਬੀ ਦਾ ਆਪਣਾ ਵਿਆਕਰਨ ਆ। ਅਤੇ ਕਹਿੰਦੇ ਜਿੱਦਾਂ ਜਿੱਦਾਂ ਭਾਸ਼ਾ ਦੇ ਵਿੱਚ ਤਬਦੀਲੀ ਆਉਂਦੀ ਆ, ਵਿਆਕਰਨ ਦੇ ਨਿਯਮਾਂ ਦੇ ਵਿੱਚ ਵੀ ਥੋੜ੍ਹੀ ਥੋੜ੍ਹੀ ਤਬਦੀਲੀ ਜਿਹੜੀ ਆ ਆਉਂਦੀ ਰਹਿੰਦੀ ਆ। ਜਿਹੜੀ ਵਿਆਕਰਨ ਆ, ਵਿਆਕਰਨ ਸਾਨੂੰ ਧੁਨੀ ਤੋਂ ਭਾਵਾਂਸ਼ ਦਾ, ਸ਼ਬਦ ਤੋਂ ਵਾਕਾਂਸ਼ ਦਾ ਅਤੇ ਵਾਕਾਂਸ਼ ਤੋਂ ਉਪਵਾਕ ਦਾ ਅਤੇ ਉਪਵਾਕ ਤੋਂ ਵਾਕ ਦਾ ਨਿਰਮਾਣ ਕਿਵੇਂ ਹੁੰਦਾ ਆ, ਉਹਦੇ ਬਾਰੇ ਸਾਨੂੰ ਦੱਸਦੀ ਆ। ਹੁਣ ਅੱਗੇ ਅਸੀਂ ਦੇਖਾਂਗੇ ਵਿਆਕਰਨ ਦੀਆਂ ਕਿਸਮਾਂ। ਵਿਆਕਰਨ ਦੀਆਂ ਦੋ ਕਿਸਮਾਂ ਹੁੰਦੀਆਂ ਆ, ਸਿਧਾਂਤਕ ਵਿਆਕਰਨ ਅਤੇ ਵਿਵਹਾਰਕ ਵਿਆਕਰਨ। ਸਿਧਾਂਤਕ ਵਿਆਕਰਨ ਕਿਹੜਾ ਹੁੰਦਾ? ਸਿਧਾਂਤਕ ਵਿਆਕਰਨ ਦੇ ਵਿੱਚ ਬੱਚਿਆਂ ਨੂੰ ਕੁਛ ਨਹੀਂ ਸਮਝਾਇਆ ਜਾਂਦਾ, ਸਿਰਫ ਉਹਨਾਂ ਨੂੰ ਰੱਟਾ ਲਗਾਇਆ ਜਾਂਦਾ ਜਿਹੜੇ ਵੀ ਨਿਯਮ ਹੁੰਦੇ ਆ। ਅਤੇ ਜਿਹੜਾ ਵਿਵਹਾਰਿਕ ਵਿਆਕਰਨ ਆ, ਉਹਦੇ ਵਿੱਚ ਬੱਚਿਆਂ ਨੂੰ ਵੀ ਵਿਗਿਆਨਿਕ ਸੋਰੀ ਵਿਆਕਰਨਿਕ ਨਿਯਮਾਂ ਦੀ ਜਾਣਕਾਰੀ ਜਿਹੜੀ ਆ ਉਹ ਬੱਚਿਆਂ ਨੂੰ ਪ੍ਰੈਕਟੀਕਲੀ ਰੂਪ ਦੇ ਵਿੱਚ ਦਿੱਤੀ ਜਾਂਦੀ ਆ। ਪਰ ਜਿਹੜੇ ਹੁਣ ਵਿਵਹਾਰਿਕ ਵਿਆਕਰਨ ਆ, ਉਹ ਛੋਟੇ ਬੱਚਿਆਂ ਤੱਕ ਤਾਂ ਸਹੀ ਆ, ਪਰ ਵੱਡੇ ਬੱਚਿਆਂ ਲਈ ਅਸੀਂ ਉਹਨੂੰ ਵਰਤੋਂ ਨਹੀਂ ਕਰ ਸਕਦੇ। ਹੁਣ ਅੱਗੇ ਦੇਖਾਂਗੇ ਅਸੀਂ ਵਿਆਕਰਨ ਦੇ ਭਾਗ ਜਾਂ ਅੰਗ। ਪਹਿਲਾਂ ਅਸੀਂ ਵਿਆਕਰਨ ਦੀਆਂ ਕਿਸਮਾਂ ਕੀਤੀਆਂ, ਹੁਣ ਅਸੀਂ ਉਹਦੇ ਭਾਗ ਜਾਂ ਅੰਗ ਕਰਾਂਗੇ। ਹੁਣ ਇਹਦੇ ਵਿੱਚ ਕਨਫਿਊਜ਼ ਨਹੀਂ ਹੋਣਾ, ਜੇ ਕਿਸਮਾਂ ਪੁੱਛੀਆਂ ਤਾਂ ਦੋ ਲਿਖਣੀਆਂ, ਜੇ ਅੰਗ ਪੁੱਛੇ ਆ ਤਾਂ ਉਹਨੇ ਚਾਰ ਲਿਖਣੇ। ਕਈ ਥਾਵਾਂ 'ਤੇ ਵਿਆਕਰਨ ਦੇ ਤਿੰਨ ਅੰਗ ਵੀ ਦੱਸੇ ਆ, ਪਰ ਕਈ ਮੋਸਟਲੀ ਕਿਤਾਬਾਂ ਦੇ ਵਿੱਚ ਜਿਹੜੇ ਆ ਚਾਰ ਅੰਗ ਦੱਸੇ ਆ। ਅੰਗ ਦੇਖਦੇ ਹਾਂ, ਹੁਣ ਅੰਗ ਦੇਖਦੇ ਹਾਂ ਕਿਹੜੇ ਹੁੰਦੇ ਆ। ਨੰਬਰ ਇੱਕ 'ਤੇ ਹੈਗਾ ਧੁਨੀ ਬੋਧ ਜਾਂ ਵਰਨ ਬੋਧ, ਸ਼ਬਦ ਬੋਧ, ਵਾਕ ਬੋਧ ਅਤੇ ਅਰਥ ਬੋਧ। ਇਹ ਤਾਂ ਹੋ ਗਏ ਇਹਦੇ ਚਾਰ ਅੰਗ। ਅਤੇ ਜੇ ਉਹਨਾਂ ਨੇ ਵਿਆਕਰਨਿਕ ਇਕਾਈਆਂ ਪੁੱਛੀਆਂ ਹੋਵੇ ਤਾਂ ਉਹ ਹੈਗੀਆਂ ਆ ਪੰਜ। ਉਹ ਕਿਹੜੀਆਂ ਕਿਹੜੀਆਂ ਆ? ਵਾਕ, ਉਪਵਾਕ, ਵਾਕਾਂਸ਼, ਸ਼ਬਦ ਅਤੇ ਭਾਵਾਂਸ਼। ਹੁਣ ਇਹਨਾਂ ਸਾਰੀਆਂ ਵਿਆਕਰਨਿਕ ਇਕਾਈਆਂ ਦੇ ਬਾਰੇ ਵੀ ਅਸੀਂ ਜਿਹੜੇ ਡਿਟੇਲ ਦੇ ਵਿੱਚ ਅੱਗੇ ਪੜ੍ਹਾਂਗੇ। ਹੁਣ ਸਭ ਤੋਂ ਪਹਿਲਾਂ ਦੇਖਦੇ ਹਾਂ ਧੁਨੀ ਬੋਧ। ਧੁਨੀ ਬੋਧ ਕੀ ਹੁੰਦਾ? ਧੁਨੀ ਬੋਧ ਵਿੱਚ ਧੁਨੀਆਂ ਦਾ ਅਧਿਐਨ ਕੀਤਾ ਜਾਂਦਾ ਹੈ, ਕਿਹੜੀਆਂ ਕਿਹੜੀਆਂ ਧੁਨੀਆਂ ਹੁੰਦੀਆਂ, ਇਹਨਾਂ ਦਾ ਕੀ ਕੰਮ ਆ ਵਾਕ ਦੇ ਵਿੱਚ, ਉਹਦੇ ਬਾਰੇ ਸਾਰਾ ਹੀ ਡਿਟੇਲ ਦੇ ਵਿੱਚ ਪੜ੍ਹਿਆ ਜਾਂਦਾ ਹੈ। ਨੰਬਰ ਦੋ 'ਤੇ ਹੈਗਾ ਸ਼ਬਦ ਬੋਧ। ਸ਼ਬਦ ਬੋਧ ਵਿੱਚ ਸ਼ਬਦ ਵੰਡ, ਸ਼ਬਦ ਰਚਨਾ ਅਤੇ ਸ਼ਬਦ ਰੂਪਾਂਤਰ ਸੰਬੰਧੀ ਨਿਯਮਾਂ ਦਾ ਗਿਆਨ ਕੀਤਾ ਜਾਂਦਾ ਕਿ ਸ਼ਬਦਾਂ ਦੇ ਜਿਹੜਾ ਕਿੱਦਾਂ ਰੂਪਾਂਤਰ ਹੁੰਦਾ, ਕਿੱਦਾਂ ਉਤਪਤੀ ਹੋਏ, ਉਹਦੇ ਬਾਰੇ ਸਾਰਾ ਗਿਆਨ ਇਹਦੇ ਵਿੱਚ ਮਿਲਦਾ ਹੈ। ਅੱਗੇ ਹੈਗਾ ਵਾਕ ਬੋਧ। ਵਾਕ ਬੋਧ ਵਿੱਚ ਵਾਕ ਰਚਨਾ, ਵਾਕ ਵੰਡ, ਵਾਕ ਵਟਾਂਦਰਾ ਅਤੇ ਵਿਸ਼ਰਾਮ ਚਿੰਨ੍ਹਾਂ ਬਾਰੇ ਜਿਹੜਾ ਆ ਗਿਆਨ ਹੁੰਦਾ ਹੈ। ਹੁਣ ਅਰਥ ਬੋਧ ਜਿਹੜਾ, ਅਰਥ ਮਤਲਬ ਅਰਥ ਬੋਧ ਮਤਲਬ ਸ਼ਬਦ ਅਤੇ ਵਾਕਾਂ ਦੇ ਅਰਥਾਂ ਦਾ ਬੋਧ ਕਰਾਉਂਦਾ ਹੈ। ਹੁਣ ਅੱਗੇ ਦੇਖਦੇ, ਕਹਿੰਦਾ ਵਿਆਕਰਨ ਜਿਹੜਾ ਹੈ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ, ਜਿਸ ਦਾ ਅਰਥ ਹੈ ਵਿਸ਼ਲੇਸ਼ਣ ਕਰਨਾ। ਵਿਸ਼ਲੇਸ਼ਣ ਸ਼ਬਦ ਦਾ ਅੰਗਰੇਜ਼ੀ ਬਦਲ ਗ੍ਰਾਮਰ ਹੈ। ਅੰਗਰੇਜ਼ੀ ਦੇ ਵਿੱਚ ਅਸੀਂ ਗ੍ਰਾਮਰ ਕਹਿੰਦੇ ਹਾਂ ਅਤੇ ਸੰਸਕ੍ਰਿਤ ਦੇ ਵਿੱਚ ਇਹਨੂੰ ਵਿਸ਼ਲੇਸ਼ਣ ਕਹਿੰਦੇ ਹਾਂ। ਯੂਨਾਨੀ ਮੂਲ ਤੋਂ ਉਤਪੰਨ ਹੋਏ ਇਸ ਸ਼ਬਦ ਦਾ ਅਰਥ ਲਿਖਣ ਦੀ ਕਲਾ ਜਾਂ ਵਿਧੀ ਹੈ। ਅੱਗੇ ਕਹਿੰਦਾ ਵਿਆਕਰਨ ਮੌਖਿਕ ਅਤੇ ਲਿਖਤੀ। ਮੌਖਿਕ ਮਤਲਬ ਜਦੋਂ ਅਸੀਂ ਬੋਲਦੇ ਹਾਂ ਕੋਈ ਵੀ ਵਾਕ, ਅਤੇ ਲਿਖਤੀ ਮਤਲਬ ਜਦੋਂ ਲਿਖਦੇ ਹਾਂ। ਇਹਨਾਂ ਦੋਨਾਂ ਲਈ ਜਿਹੜਾ ਆ ਵਿਆਕਰਨ ਜਿਹੜਾ ਜ਼ਰੂਰੀ ਆ।